ਜਿਹੜੇ ਮਹਾਂਪੁਰਖ ਹੁੰਦੇ ਨਾ, ਕਈ ਵਾਰੀ ਕੋਈ ਵਸਤੂ ਨਹੀਂ ਵੀ ਮਿਲਣ ਵਾਲੀ ਤਾਂ ਵੀ ਦਵਾ ਦਿੰਦੇ। ਕਿਉਂ? ਦੇਵਤੇ ਵੀ ਡਰਦੇ ਮਹਾਂਪੁਰਖਾਂ ਤੋਂ, ਜਿਹੜੇ ਭਜਨ ਬੰਦਗੀ ਵਾਲੇ। ਪਰ ਇੱਕ ਐਸਾ ਸ਼ਬਦ ਹੈ ਜਿਹਦੇ ਕਰਕੇ ਸਾਧ ਸੰਗਤ ਪਰਮੇਸ਼ਰ ਵੀ ਵਸ ਵਿੱਚ ਆ ਜਾਂਦਾ, ਉਹਨੂੰ ਕਹਿੰਦੇ ਨਾਮ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ। ਇੱਕ ਵਾਹਿਗੁਰੂ ਸ਼ਬਦ ਐਸਾ, ਜੇ ਆਪਾਂ ਵਾਹਿਗੁਰੂ ਵਾਹਿਗੁਰੂ, ਇਹ ਵਾਹਿਗੁਰੂ ਵਾਹਿਗੁਰੂ ਵੀ ਜਪੀ ਜਾਈਏ ਨਾ, ਧਰਮਰਾਜ ਵੀ ਹੱਥ ਬੰਨ੍ਹ ਕੇ ਖੜਦਾ, ਇੰਦਰ ਮਹਾਰਾਜ ਵੀ ਹੱਥ ਬੰਨ੍ਹ ਕੇ, ਉਹਦੀ ਤਾਕਤ ਨਹੀਂ ਵੀ ਕਹਿਣਾ ਨਾ ਮੰਨੇ। ਇੰਦਰ ਮਹਾਰਾਜ ਦੀ ਥੋੜ੍ਹਾ ਤਾਕਤ ਹੈ ਵੀ ਕਹਿਣਾ ਨਾ ਮੰਨੇ। ਇੱਕ ਕਹਿੰਦਾ ਵੀ ਰੱਬ ਮਿਲ ਗਿਆ? ਮੈਂ ਕਿਹਾ ਹਾਂ ਮਿਲ ਗਿਆ। ਕਹਿੰਦਾ ਸਾਨੂੰ ਕਿੱਦਾਂ ਪਤਾ ਲੱਗੇ? ਮੈਂ ਕਿਹਾ ਵੀ ਇੰਦਰ ਮਹਾਰਾਜ ਕਹਿਣਾ ਮੰਨਦਾ। ਕਹਿੰਦਾ ਵੀ ਬਾਰਿਸ਼ ਪੈ ਜਾਣੀ ਹੈ? ਮੈਂ ਕਿਹਾ ਹੁਣੇ ਪੈ ਜਾਣੀ ਹੈ, ਤੂੰ ਪਵਾ ਕੇ ਦਿਖਾ। ਤੈਨੂੰ ਅਸੀਂ ਪਵਾ ਕੇ ਦਿਖਾਉਂਦੇ ਆ। ਇਹ ਪਤਾ ਲੱਗਿਆ ਨਾ ਵੀ ਕਹਿਣਾ ਮੰਨਦਾ ਕਿ ਨਹੀਂ ਮੰਨਦਾ। ਸਾਧ ਸੰਗਤ, ਜਦੋਂ ਇਨਸਾਨ ਨਾਮ ਜਪਦਾ, ਫਿਰ ਮੇਰੀ ਬਾਂਧੀ ਭਗਤ ਛਡਾਵੈ, ਬਾਂਧੀ ਭਗਤ ਨਾ ਛੂਟੈ ਮੋਹਿ। ਜਦੋਂ ਤੁਹਾਡੇ ਮਨ 'ਚ ਇਹ ਆਵੇ ਨਾ ਵੀ ਇਹ ਫਲਾਣਾ ਬੰਦਾ ਮਾੜਾ, ਪੰਜ ਵਾਰੀ ਸਵੇਰੇ ਉੱਠ ਕੇ ਇਹ ਕਿਹਾ ਕਰੋ, ਹਮ ਨਹੀਂ ਚੰਗੇ, ਬੁਰਾ ਨਹੀਂ। ਇਹ ਪੰਜ ਵਾਰੀ ਕਹਿਣਾ ਚਾਹੀਦਾ, ਰੋਜ਼ ਕਹੋ। ਤੁਹਾਡੇ ਮਨ 'ਚ ਕਦੇ ਨਹੀਂ ਆਉਣਾ ਵੀ ਫਲਾਣਾ ਬੰਦਾ ਮਾੜਾ। ਮਾੜਾ ਤਾਂ ਆਪਣਾ ਆਪ ਹੈ। ਸਾਧ ਸੰਗਤ, ਆਪਾਂ ਨਾਮ ਨਹੀਂ ਜਪਦੇ। ਜਿਹੜੇ ਕੰਮ ਵਾਸਤੇ ਆਪਾਂ ਨੂੰ ਭੇਜਿਆ, ਆਪਾਂ ਉਹ ਨਹੀਂ ਕਰ ਰਹੇ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਜਦੋਂ ਹੋਰ ਕੋਈ ਕੰਮ ਆਪਣੇ ਕੰਮ ਹੀ ਨਹੀਂ ਆਉਣੇ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ। ਇਹ ਜਿਹੜੀ ਸਾਧ ਸੰਗਤ ਕੀਤੀ, ਇਹੀ ਕੰਮ ਆਏਗੀ। ਹੋਰ ਜਿਹੜੀ ਇੱਥੇ ਪੜ੍ਹਾਈ ਕੀਤੀ ਹੈ, ਜੋ ਵੀ ਤੁਸੀਂ ਕੀਤਾ, ਮਾਇਆ ਇਕੱਠੀ ਕੀਤੀ, ਇੱਥੇ ਹੀ ਰਹਿ ਜਾਣੀ ਹੈ। ਜਦੋਂ ਉੱਥੇ ਦਰਬਾਰ 'ਚ ਖੜਨਾ ਨਾ, ਕਬੀਰ ਸਾਹਿਬ ਕਹਿੰਦੇ, ਮੈਨੂੰ ਬਹੁਤ ਡਰ ਲੱਗਦਾ ਰੱਬ ਤੋਂ, ਵੀ ਜਾ ਕੇ ਜਦੋਂ ਜਵਾਬ ਦੇਣਾ ਪੈਣਾ ਵੀ ਤੈਨੂੰ ਭੇਜਿਆ ਕਾਹਦੇ ਵਾਸਤੇ ਸੀ, ਕਰਕੇ ਕੀ ਆਇਆ। ਥਰ ਹਰ ਕੰਪੈ ਬਾਲਾ ਜੀਓ, ਨਾ ਜਾਣੋ ਕਿਆ ਕਰਸੀ ਪੀਓ, ਰੈਨ ਗਈ ਮਤ ਦਿਨ ਵੀ ਜਾਏ, ਭਵਰ ਗਏ ਬਗ ਬੈਠੇ ਆਏ। ਕਬੀਰ ਸਾਹਿਬ ਕਹਿੰਦੇ, ਇੱਕ ਦਿਨ ਦਾੜ੍ਹੀ ਤੇ ਹੱਥ ਫੇਰਿਆ ਕਬੀਰ ਸਾਹਿਬ ਨੇ, ਕਹਿੰਦੇ, ਮਨਾ ਕਾਲਿਆਂ ਦੇ ਚਿੱਟੇ ਹੋ ਗਏ, ਰਾਤ ਲੰਘ ਗਈ, ਦਿਨ ਚੜ੍ਹ ਆਇਆ, ਪਰ ਅਜੇ ਵੀ ਮਨਾ ਤੂੰ ਨਾਮ ਨਹੀਂ ਜਪਦਾ। 60 ਸਾਲ ਦੀ ਉਮਰ ਹੋਈ ਕਬੀਰ ਸਾਹਿਬ ਦੀ, ਚਿੱਟੇ ਵਾਲ ਆਏ ਦਾੜ੍ਹੀ ਦੇ ਵਿੱਚ। ਸ਼ਬਦ ਉਚਾਰਨ ਕਰਦੇ ਕਹਿੰਦੇ, ਰੈਨ ਗਈ ਮਤ ਦਿਨ ਵੀ ਜਾਏ, ਭਵਰ ਗਏ ਬਗ ਬੈਠੇ ਆਏ। ਥਰ ਹਰ ਕੰਪੈ ਬਾਲਾ ਜੀਓ, ਨਾ ਜਾਣੋ ਕਿਆ ਕਰਸੀ ਪੀਓ। ਜੇ ਨਾਮ ਨਾ ਜਪਿਆ, ਪਰਮੇਸ਼ਰ ਦੇ ਦਰਬਾਰ ਵਿੱਚ ਜਦੋਂ ਲੇਖਾ ਹੋਣਾ, ਰੱਬ ਨੇ ਕਹਿਣਾ, ਤੈਨੂੰ ਭੇਜਿਆ ਕਾਹਦੇ ਵਾਸਤੇ ਸੀ, ਕਰਕੇ ਕੀ ਆਇਆ?
ਇਹ ਜਵਾਬ ਦੇਣਾ ਪੈਣਾ ਸਾਰਿਆਂ ਨੂੰ। ਜੇ ਆਪਾਂ 24 ਮਿੰਟ ਵੀ ਨਾਮ ਜਪ ਲਿਆ ਤਾਂ ਆਪਾਂ ਸੁਰਖਰੂ ਹੋ ਗਏ, ਬਸ 24 ਘੰਟੇ ਸਫਲ ਨੇ। ਗੱਜ ਕੇ ਆਖੋ ਸਤਿਨਾਮ। ਜਿੰਨੀ ਮਰਜ਼ੀ ਮਨ ਨੂੰ ਤਸੱਲੀ ਦੇਈ ਜਾਓ, ਲੇਖਾ ਤਾਂ ਦੇਣਾ ਹੀ ਪੈਣਾ। ਲੇਖੇ ਤੋਂ ਕੋਈ ਨਹੀਂ ਬਚ ਸਕਦਾ। ਜਿਹੜੇ ਸਤਸੰਗ ਕਰਦੇ ਨੇ ਉਹਨਾਂ ਦਾ ਬਚਾਅ ਹੈ। ਜਿਹਨੇ ਸਤਸੰਗ ਕਰ ਲਿਆ, ਗੁਰੂ ਨਾਨਕ ਸਾਹਿਬ ਦੀ ਸੰਗਤ ਕਰ ਲਈ, ਜਿਨ੍ਹਾਂ ਨੇ ਕੀਰਤਨ ਸੁਣ ਲਿਆ, ਮਾਰ ਕੁੱਟ ਤੋਂ ਬਚ ਜਾਂਦੇ, ਸਵਰਗ ਮਿਲ ਜਾਣਾ, ਮੁਕਤੀ ਫਿਰ ਵੀ ਨਹੀਂ ਮਿਲਣੀ ਜਦ ਤੱਕ ਆਪਾਂ ਨਾਮ ਨਹੀਂ ਲਿਆ। ਗੁਰੂ ਤੋਂ ਨਾਮ ਲੈਣਾ ਬਹੁਤ ਜ਼ਰੂਰੀ ਹੈ। ਵਾਹਿਗੁਰੂ ਸ਼ਬਦ ਜਪੋ, ਮੂਲ ਮੰਤਰ ਸਾਹਿਬ ਜਪੋ, ਜੋ ਵੀ ਗੁਰੂ ਵੱਲੋਂ ਮਿਲਦਾ, ਗਿਆਨ ਗੁਰੂ, ਸਤਿਗੁਰੂ ਵੱਲੋਂ ਜਿਹੜਾ ਸ਼ਬਦ ਮਿਲਦਾ, ਉਹਦਾ ਜਾਪ ਕਰੋ। ਇਹ ਮਹਾ ਆਨੰਦ ਆ। ਜਿਹੜਾ ਸਮਾਂ, ਇਹ ਵਾਰ-ਵਾਰ ਨਹੀਂ ਪ੍ਰਾਪਤ ਹੋਣਾ ਸਾਧ ਸੰਗਤ। ਇਹਦਾ ਬਹੁਤ ਵੱਡਾ ਫਲ ਹੈ। ਇੱਕ ਪਾਸੇ 50 ਸਾਲ ਦਾ ਤਪ, ਇਹ ਇੱਕ ਘੜੀ ਦਾ ਸਤਸੰਗ, ਉਹ ਤੋਂ ਵੀ ਜ਼ਿਆਦਾ ਫਲ ਹੈ। ਗੱਜ ਕੇ ਆਖੋ, ਸਤਸੰਗ ਜ਼ਰੂਰ ਕਰਿਆ ਕਰੋ। ਐਸੀ ਕਿਰਪਾ ਕਰੋ ਮਹਾਰਾਜ, ਨਾਮ ਨਾ ਬਿਸਰੇ, ਨਾਮ ਨਾ ਬਿਸਰੇ।
ਐਸੀ ਕਿਰਪਾ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ।
ਐਸੀ ਕਿਰਪਾ ਕਰੋ ਮਹਾਰਾਜ, ਨਾਮ ਨਾ ਬਿਸਰੇ, ਨਾਮ ਨਾ ਵਿਸਰੇ।
ਐਸੀ ਕਿਰਪਾ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ।
ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ।